ਸਤਿ ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ, ਇਹ ਆ ਜੀ, ਬੇਸ਼ੱਕ ਮਿੱਤਰੋ ਅਸਮਾਨੀ ਉਡੋ, ਪਰ ਆਪਣੀ ਮਿੱਟੀ ਵਿਰਸੇ ਨਾਲ ਵੀ ਜੁੜੋ। ਮੰਨਦੇ ਆਂ ਵੀ ਪੈਸੇ ਬਿਨਾਂ ਚੱਲਦੀ ਗੱਡੀ ਨਹੀਂ, ਆਪਣਾ ਭਾਈਚਾਰਾ, ਮਾਪਿਆਂ ਦੀ ਮੋਹ ਮਮਤਾ ਵੀ ਜਾਂਦੀ ਛੱਡੀ ਨਹੀਂ, ਪਰ ਖਾਂਦੇ ਪੀਂਦੇ ਘਰਾਣੇ ਮੂੰਹ 'ਚ ਚੁੱਕ ਕੇ ਵਿਦੇਸਾਂ ਵੱਲ ਨਾ ਤੁਰੋ। ਸੋ ਬੇਸ਼ੱਕ ਮਿੱਤਰੋ ਅਸਮਾਨੀ ਉਡੋ, ਪਰ ਆਪਣੀ ਮਿੱਟੀ ਵਿਰਸੇ ਨਾਲ ਵੀ ਜੁੜੋ। ਜੋ ਵਕਤ ਮੁਤਾਬਕ ਸਾਂਭਦਾ ਵੇਲਾ, ਉਹਦਾ ਹੀ ਹੁੰਦਾ ਜਨਮ ਸੁਹੇਲਾ। ਆਪਣੇ ਫਰਜ਼ ਨਿਭਾਉਂਦਿਆਂ ਹੋਇਆਂ ਦੇਖਿਆ ਨਹੀਂ ਜਿਹਨੇ ਵੇਲਾ ਕੁਵੇਲਾ, ਉਹਨਾਂ ਦੀ ਕਾਮਯਾਬੀ ਵੱਲ ਵੇਖ ਵੇਖ ਕੇ ਨਾ ਕੁੜ੍ਹੋ। ਸੋ ਬੇਸ਼ੱਕ ਮਿੱਤਰੋ ਅਸਮਾਨੀ ਉਡੋ, ਪਰ ਆਪਣੀ ਮਿੱਟੀ ਵਿਰਸੇ ਨਾਲ ਵੀ ਜੁੜੋ। ਜਿਵੇਂ ਜ਼ਿੰਦਗੀ ਪੇਕੇ ਸਹੁਰਿਆਂ ਦੇ ਬਿਨਾਂ ਹੁੰਦੀ ਆ ਬਹੁਤ ਅਧੂਰੀ, ਸੱਜਣ ਬੇਲੀ ਰਿਸ਼ਤੇ ਨਾਤੇ ਇਹ ਵੀ ਹੁੰਦੇ ਜ਼ਰੂਰੀ, ਪਰ ਜਾਨਵਰ ਪੰਛੀ ਪਰਿੰਦਿਆਂ ਵਾਂਗੂ ਚੋਗਾ ਚੁੱਕ ਕੇ ਘਰ ਨੂੰ ਮੁੜੋ। ਸੋ ਬੇਸ਼ੱਕ ਮਿੱਤਰੋ ਅਸਮਾਨੀ ਉਡੋ, ਪਰ ਆਪਣੀ ਮਿੱਟੀ ਤੇ ਵਿਰਸੇ ਨਾਲ ਵੀ ਜੁੜੋ। ਦਿਓਲ ਸੁੰਨੇ ਘਰ ਜਦ ਵੱਢ ਵੱਢ ਖਾਂਦੇ, ਉਹ ਪੈਸਾ ਵੀ ਕੀ ਕਰਨਾ? ਦਰਦ ਵਿਛੋੜੇ ਵਾਲੀ ਜ਼ਿੰਦਗੀ ਦਾ ਪਲ ਪਲ ਹੁੰਦਾ ਮਰਨਾ। ਸਵੇਰ ਦੇ ਭੁੱਲੇ ਭਟਕਿਆਂ ਵਾਂਗੂ ਆਪਣੀ ਜਨਮ ਭੂਮੀ ਵੱਲ ਮੁੜੋ। ਸੋ ਬੇਸ਼ੱਕ ਮਿੱਤਰੋ ਅਸਮਾਨੀ ਉਡੋ, ਪਰ ਆਪਣੀ ਮਿੱਟੀ ਵਿਰਸੇ ਨਾਲ ਵੀ ਜੁੜੋ। ਸਤਿ ਸ੍ਰੀ ਅਕਾਲ।